ਸ਼ਸ਼ੀ ਕਾੜੀ ਮੇਰਾ ਨਾਮ ਮਨਪ੍ਰੀਤ ਕੋਰ ਹੈ ਵਾਈਫ ਆਫ ਲੇਟ ਸਰਦਾਰ ਗੁਰਪ੍ਰੀਤ ਸਿੰਘ ਮੈਂ ਅੱਜ ਜੀ ਕਾਨਫਰੈਂਸ ਕਾਨਫਰੈਂਸ ਇਸ ਲਈ ਸੱਦੀ ਹੋਈ ਹੈ ਕਿਉਂਕਿ ਮੇਰੇ ਹਸਬੰਦ ਦੀ 4 ਤਰੀਕ ਨੂੰ ਗੋਲੀਆਂ ਮਾਰ ਕੇ ਬੜੀ ਬੇਰਹਾਮੀ ਨਾਲ ਕਤਲ ਕੀਤਾ ਗਿਆ ਹੈ ਪਟਾਣੂ ਪੁਲ ਪ੍ਰਸ਼ਾਸਨ ਵੱਲੋਂ ਕੋਈ ਵੀ ਕੁਛ ਵੀ ਕੁਸੂਈ ਥੂਲਤਾ ਕੋਈ ਇਨਸਾਫ ਨਹੀਂ ਮਿਲਿਆ ਸਾਨੂੰ ਸਿਰ ਸਾਨੂੰ ਦਿਲਾਸੇ ਦਿੱਤੇ ਜਾ ਰਿਹਾ ਕਿ ਦੋ ਦਿਨ ਦਾ ਟਾਈਮ ਦੋ ਤਿੰਨ ਦਿਨ ਦਾ ਟਾਈਮ ਦੋ 14 15 ਦਿਨ ਹੋ ਗਏ ਅੱਜ ਬਸ ਸਾਨੂੰ ਦੋ ਦਿਨ ਦਾ ਦੋ ਦਿਨ ਦਾ ਟਾਈਮ ਦੋ ਬਸ ਇਹੀ ਗੱਲ ਸੁਣਨ ਨੂੰ ਮਿਲ ਰਹੀ ਹੈ ਕੀ ਸਮਾਂ ਦਿਓ ਕਿਉਂ ਨਹੀਂ ਪੁਲਿਸ ਪ੍ਰਸ਼ਾਸਨ ਦੇ ਦੋ ਕਰਦੀ ਕਿ ਪੁਲਿਸ ਵੱਲੋਂ ਢੇਲੀ ਚੱਲ ਰਹੀ ਜੇ ਕਿਉਂਕਿ ਉਹਨਾਂ ਦੇ ਫਾਦਰ ਵੀ ਮੁਲਾਜ਼ਮ ਸੀ ਠੀਕ ਹੈ ਸਾਨੂੰ ਇਹ ਲੱਗਦਾ ਵਾ ਕਿ ਪੁਲਿਸ ਉਹਨਾਂ ਦਾ ਹੀ ਬਚਾਅ ਕਰ ਰਹੀ ਹੈ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹਾਂ ਦਿਲਾਸੇ ਹੀ ਦਿੱਤੇ ਜਾ ਰਹੇ ਸਮਾਂ ਦੇ ਮੁਲਾਜ਼ਮ ਮੁਲਾਜ਼ਮ ਦੀ ਜੀ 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 ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਮੰਗ ਮੈਂ ਕਰਦੀ ਕਿ ਮੇਰੇ ਘਰ ਵਾਲਿਆਂ ਨੂੰ ਜਲਦੀ ਜਲਦੀ ਇਨਸਾਫ ਦਿੱਤਾ ਜਾਵੇ ਅਗਰ ਪੁਲਿਸ ਪ੍ਰਸ਼ਾਸਨ ਨਹੀਂ ਕੁਝ ਕਰਦਾ ਜਿੱਦ ਤੱਕ ਆਪਣੇ ਦੋਵੇਂ ਬੱਚੇ ਲੈ ਕੇ ਭੰਡਾਰੀ ਪੁਲ ਤੇ ਭੋਖੜਤਾਲ ਤੇ ਬਹਿ ਜਾਵਾਂਗੀ ਉਹਦਾ ਜੁਮੇਵਾਰ ਸਰਕਾਰ ਹੋਏਗੀ ਉਹ ਪੁਲਸ ਪ੍ਰਸ਼ਾਸਨ ਹੋਏਗਾ ਠੀਕ ਹੈ ਹੁਣ ਮੇਰਾ ਇੱਕ ਦਿਓਰ ਹੈ ਗਾਲਾ ਸਾਰੀ ਪੈਰਵਾਹੀ ਉਸਨੇ ਕਰਨੀ ਆ ਕੱਲ ਨੂੰ ਉਸ ਨੂੰ ਕੁਝ ਹੋ ਗਿਆ ਫਿਰ ਹੁਣ ਵੀ ਮੰਨ ਲਓ ਕਿ ਜੇ ਉਹਨੂੰ ਕੱਲ ਨੂੰ ਕੁਝ ਹੋ ਗਿਆ ਤਾਂ ਫਿਰ ਕੋਲ ਪ੍ਰਸ਼ਾਸਨ ਨੇ ਕੁਝ ਕਰਨਾ ਹਾਨੂੰ ਪਤਾ ਕਿ ਉਹਨਾਂ ਦਾ ਸਟਾਰਟ ਟਾਰਗੇਟ ਉਹੀ ਹੋਣਾ ਦਾ ਕਿੰਨੇ 15 ਦਿਨ ਹੋ ਗਿਆ ਹਨ ਹੋ ਗਏ ਹਾਂ ਬਾ ਤੁਹਾਨੂੰ ਹੌਸਲਾ ਦਿੱਤਾ ਜਾ ਰਿਹਾ ਦੋ ਦਿਨ ਰੁੱਕ ਚ ਤੁਹਾਡੇ ਕੰਮ ਚੱਲ ਰਿਹਾ ਦੋ ਦਿਨ ਰੁੱਕ ਚ ਤੁਹਾਡੇ ਕੰਮ ਚੱਲਿਆ ਪਰ ਸਾਨੂੰ ਕੋਈ ਵੀ ਸਾਨੂੰ ਨਹੀਂ ਲੱਗਦਾ ਕਿਾਨੂੰ ਪੁਲਿਸ ਕੋ ਇਨਸਾਫ ਮਿਲ ਸਕਦਾ ਪੁਲਿਸ ਨੇ ਕੀ ਆਸ਼ਵਾਸ਼ਣ ਕੀ ਦਿੱਤਾ ਜੋ ਕੋਈ ਜਾਣਦੇ ਕੀ ਕਹਿੰਦੇ ਇਹ ਕਹਿੰਦੇ ਬਸ ਚੱਲ ਰਿਹਾ ਬਸ ਉਹ ਲਾਗੇ ਪਹੁੰਚ ਗਏ ਆ ਬਸ ਦੋ ਦਿਨ ਤੱਕ ਫੜੇ ਜਾਣਾ ਵਾ ਹਾਂ ਟੇਸ ਹੋ ਰਹੇ ਕਿੱਥੇ ਆ ਕਿੱਥੇ ਨਹੀਂ ਆ ਪਰਾਨੂੰ ਹੋਰ ਕੋਈ ਨਹੀਂ ਮਿਲਦੀ ਉਹਨਾਂ ਕੋ ਸਮਝਦੇ ਕੋ ਲਾਰਾਂ ਚ ਤੁਹਾਨੂੰ ਰੱਖਿਆ ਹਾਂਜੀ ਬਿਲਕੁਲ ਸਾਨੂੰ ਲਾਰਿਆ ਚ ਲੱਖਿਆ ਜਾ ਰਿਹਾ ਵਾ ਉਹਨਾਂ ਵੱਲੋਂ ਸਾਨੂੰ ਉਹ ਨਹੀਂ ਲੱਗਦਾ ਕਿ ਕੋਈ ਵੀ ਸਾਨੂੰ ਮਿਲੇਗੀ ਪੈਰਵਾਈ ਪੁਲਿਸ ਦੇ ਕੋ ਉੱਚ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ ਹੈ ਜੀ ਹਾਂਜੀ ਸਾਡੀ ਹੋਣੀ ਐਸਐਚ ਸਰ ਨਾਲ ਗੱਲ ਹੋਈ ਆ ਹਾਂਜੀ ਜੀ ਉਹਨਾਂ ਨੇ ਇਹ ਕਿਹਾ ਵਾ ਕਿ ਦੋ ਦਿਨ ਰੁਕ ਜਾਓ ਦੋ ਦਿਨ ਰੁਕ ਜਾਓ ਦੋ ਦਿਨ ਤੱਕ ਕੋਈ ਨਹੀਂ ਆਪਾਂ ਤੁਹਾਨੂੰ ਕੋਈ ਨਾ ਕੋਈ ਮੁੰਡਾ ਫੜ ਕੇ ਉਹਨਾਂ ਦਾ ਦਿਖਾਵਾਂਗੇ ਪਰ ਇਹ ਗੱਲ ਮੈਂ ਉਹਨਾਂ ਕੋ 15 ਦਿਨ ਹੋ ਗਏ ਇਸ ਗੱਲ ਸੁਣ ਰਹੀ ਹਾਂ ਪਰਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਠੀਕ ਹੈ ਮੈਂ ਹੁਣ ਇਹਨਾਂ ਨੂੰ ਸੀ 2 ਦਿਨ ਦਾ ਟਾਈਮ ਦੇਣੀ ਹੈ ਕਿਉਂਕਿ ਐਸਐਚਓ ਸਾਡੇ ਨੇ ਵੀ ਕਿਹਾ ਹਨੂ 2 ਦਿਨ ਦਾ ਚਲੋ 2 ਦਿਨ ਤੱਕ ਮੈਂ ਵੇਟ ਕਰ ਲੈਣੀ ਆ 2 ਦਿਨ ਤੋਂ ਬਾਅਦ ਮੈਂ ਆਪਣੇ ਬੱਚੇ ਲੈ ਕੇ ਭੰਡਾਰੀਪੋਲ ਤੇ ਬੈਠ ਜਾਣਾ ਆ ਭੁੱਖ ਹੜਤਾਲ ਤੇ ਜਹਾਨੂੰ ਨਾ ਇਨਸਾਫ ਮਿਲਿਆ ਤੇ ਉਸਦੀ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਏਗੀ ਜਾਂ ਸਰਕਾਰ ਹੋਏਗੀ ਮੈਂ ਮਹਿਲਾ ਵਿੰਗ ਦੀ ਪ੍ਰੈਜ਼ੀਡੈਂਟ ਆ ਪੰਜਾਬ ਦੀ ਸ਼੍ਰੋਮਣੀ ਮਜਬੀ ਸਿੱਖ ਕ੍ਰਾਂਤੀ ਸੰਘਰਸ਼ ਦਲ ਤੇ ਆਪਾਂ ਵੀ ਸਾਰੇ ਇਹਨਾਂ ਦੇ ਪਰਿਵਾਰ ਦੇ ਨਾਲ ਆ ਲਿਆਂਗੇ ਕਿ ਬਹੁਤ ਜ਼ਿਆਦਾ ਥੱਕਾ ਹੋਇਆ ਵਾ ਛੋਟੇ-ਛੋਟੇ ਦੋ ਬੱਚੇ ਆ ਇੱਕ ਬੇਟੀ 2 ਸਾਲ ਦੀ ਆ ਤੇ ਇੱਕ ਬੇਟੀ 8-9 ਸਾਲ ਦੀ ਆ ਬਾਕੀ ਤੁਸੀਂ ਇਹਦੀ ਵੀ ਉਮਰ ਵੇਖ ਸਕਦੇ ਹੋ ਜੇ ਕਿ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਜੜਾ ਅਡਜਸਟ ਕਰਨ ਵਾਲੀ ਨਹੀਂ ਸੀਗੀ ਬਹੁਤ ਜ਼ਿਆਦਾ ਤੱਕਾ ਕੀਤਾ ਉਹਨਾਂ ਨੇ ਜੋ ਵੀ ਕੀਤਾ ਆ ਤੇ ਉਹਨਾਂ ਨੂੰ ਤੇ ਵੱਧ ਤੋਂ ਵੱਧ ਜਿੰਨੀ ਵੀ ਸਜ਼ਾ ਹੋ ਸਕੇ ਉਹ ਵੀ ਘਟਿਆ ਕਿ ਜੋ ਵੀ ਉਹਨਾਂ ਨੂੰ ਸਰਕਾਰ ਪੁਲਿਸ ਪ੍ਰਸ਼ਾਸਨ ਦਿੰਦਾ ਨਾ ਤੇ ਕੜੀ ਤੋਂ ਕੜੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਕੀਤਾ ਜਾਵੇ ਜੇ ਸੋ ਜਿਹੜਾ ਛੋਟਾ ਬੇਟਾ ਆ ਉਹਨੂੰ ਵੀ ਖਤਰਾ ਆ ਉਹਨੂੰ ਵੀ ਤਾਂ ਮਕੀਆ ਮਿਲ ਰਹੀਆਂ ਵਾ ਤੇ ਉਹ ਹੀ ਹੁਣ ਇਹ ਸਾਰੇ ਪਰਿਵਾਰ ਦਾ ਜਿਹੜਾ ਵਾਲੀ ਵਾਰਸ ਆ ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ ਪੁਲਿਸ ਅੱਗੇ ਆਪਾਂ ਇਹੋ ਰਿਕਵੈਸਟ ਕਰਦੇ ਆ ਕਿ ਦੋਸ਼ੀਆਂ ਨੂੰ ਫੜ ਕੇ ਜਲਦ ਤੋਂ ਜਲਦ ਜਿਹੜਾ ਅੰਦਰ ਕੀਤਾ ਜਾਵੇ ਸਤਿ ਸ਼੍ਰੀ ਅਕਾਲ ਜੀ ਮੈਂ ਇਸ ਪੰਚਾਇਤ ਦਾ ਮਜੂਦਾ ਸਰਪੰਚਾ ਰਮਨਿਕ ਸਿੰਘ ਮੇਰਾ ਨਾਮ ਹੈ ਤੇ ਜਿਵੇਂ ਕਿ ਪਰਿਵਾਰ ਨੇ ਤੁਹਾਨੂੰ ਪਹਿਲਾਂ ਦੱਸਿਆ ਕਿ ਬੜੀ ਬਹਿਰਮੀ ਨਾਲ ਇਹਨਾਂ ਦੇ ਹਸਬੰਡ ਦਾ ਕਤਲ ਕੀਤਾ ਗਿਆ ਮਕਬੂਲਪੁਰੇ ਵਿੱਚ ਤੇ ਉਤਵਾਦ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਬਿਲਕੁਲ ਟੱਚ ਵਿੱਚ ਆ ਪਰ ਬਿਲਕੁਲ ਉਹੀ ਇਹਨਾਂ ਦੇ ਕਹਿਣ ਮੁਤਾਬਕ ਹੀ ਲਾਰੇ ਲਾਏ ਜਾ ਰਹੇ ਆ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੀ ਪੰਚਾਇਤ ਖਲੋਤੇ ਆ ਸੋ ਸਾਨੂੰ ਤੇ ਇਹੀ ਆਸ ਉਮੀਦ ਤੇ ਪਹਿਲਾਂ ਵੀ ਸੀਗੀ ਹੁਣ ਵੀ ਅਸੀਂ ਚਾਹੁੰਦੇ ਆ ਕਿ ਇਹਨਾਂ ਨੂੰ ਨਾ ਕੋਈ ਇਹੋ ਜਿਹਾ ਸਟੈਪ ਲੈਣਾ ਪਵੇ ਜਦੇ ਵਿੱਚ ਇਹਨਾਂ ਦਾ ਵੀ ਕੋਈ ਨੁਕਸਾਨ ਹੋਵੇ ਤੇ ਪ੍ਰਸ਼ਾਸਨ ਨੂੰ ਵੀ ਕੋਈ ਮੁਸ਼ਕਲ ਆਵੇ ਸੋ ਜਿਦਾਂ ਇਹਨਾਂ ਨੇ ਕਿਹਾ ਕਿ ਅਲਟੀਮੇਟਮ ਇਹਨਾਂ ਨੇ 2-4 ਦਿਨਾਂ ਦਾ ਜੋ ਵੀ ਆ ਕਿ ਅਸੀਂ ਮੰਗ ਕਰਦੇ ਆ ਕਿ ਪ੍ਰਸ਼ਾਸਨ ਜਲਦ ਤੋਂ ਜਲਦ ਮੁਲਜ਼ਮ ਉਹਨਾਂ ਨੂੰ ਫੜੇ ਜਿਹੜੇ ਮੁਲਜ਼ਮ ਆ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਸੀਸੀਟੀਵੀ ਵੀ ਸਾਹਮਣੇ ਆਈ ਹੈ ਪਰ ਫਿਰ ਵੀ ਕੀ ਕਾਰਨ ਹੈ ਕਿ ਪੁਲਿਸ ਕਿਉਂ ਨਹੀਂ ਹੈ ਕਰ ਰਹੀ ਮੈਂ ਦੇਖੋ ਸੀਸੀਟੀਵੀ ਦੇ ਵਿੱਚ ਉਹਨਾਂ ਨੇ ਸਾਰੇ ਪਰਤਾਲ ਕਰ ਲਈ ਹੈ ਕਿਹੜੇ ਕਿਹੜੇ ਬੰਦੇ ਸੀਗੇ ਕੁਝ ਉਹਨਾਂ ਨੂੰ ਨਹੀਂ ਸੀ ਪਤਾ ਉਹਨਾਂ ਨੇ ਵੀ ਉਹਨਾਂ ਨੂੰ ਗਾਈਡ ਕਰਕੇ ਦਾਸ ਟ੍ਰੇਸ ਕਰਨ ਬੰਦੇ ਸਾਰੇ ਟ੍ਰੇਸ ਹੋ ਚੁੱਕੇ ਆ ਜਿਹੜੇ ਜਿਹੜੇ ਵਿੱਚ ਇਨਵੋਲਡ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਪਨਾਹ ਦਿੱਤੀ ਜਿਨ੍ਹਾਂ ਨੂੰ ਉਹਨਾਂ ਨੂੰ ਭਜਾਇਆ ਬੰਦੇ ਸਾਰੇ ਟ੍ਰੇਸ ਹੈ ਪਰ ਪੁਲਿਸ ਉਹਨਾਂ ਨੂੰ ਫੜਨ ਵਿੱਚ ਅਜੇ ਤੱਕ ਨਾਕਾਮ ਆ ਉਹ ਤਾਂ ਇੱਕ ਫਾਦਰ ਫੜਿਆ ਗਿਆ ਵੀ ਉਹ ਮੌਕੇ ਤੇ ਘਰੇ ਸੀਗੇ ਤਾਂ ਫੜਿਆ ਗਿਆ ਸਮਝਦੇ ਕਿ ਉਹ ਵੀ ਮੁਲਾਜ਼ਮ ਸੀ ਤਾਂ ਮੁਲਾਇ ਮੁਲਾਜ਼ਮ ਦੇ ਜੀ ਇਹਦੇ ਬਾਰੇ ਮੈਨੂੰ ਕੋਈ ਜਿਆਦਾ ਨੌਲੇਜ ਨਹੀਂ ਹੈ ਕਿ ਉਹਦਾ ਉਹ ਮੁਲਾਜ਼ਮ ਸੀ ਕਿ ਉਹ ਉਹ ਦਿਨ ਪ੍ਰਸ਼ਾਸਨ ਤੋਂ ਪਤਾ ਲੱਗਾ ਕਿ ਉਹਨਾਂ ਜਿਹੜੇ ਫਾਦਰ ਹੈ ਮੁਲਾਜ਼ਮ ਨੇ ਬਾਕੀ ਚਲੋ ਉਹਦੇ ਤੇ ਪਰਚਾ ਉਹਨਾਂ ਨੇ ਕਰਤਾ ਸੀ ਕਿਉਂਕਿ ਉਹ ਇਨਵਾਲਵ ਸੀ ਉਹਦੀ ਸ਼ਹਿਰ ਨਾਲ ਹੀ ਸਾਰਾ ਕੁਝ ਹੋਇਆ ਤੁਹਾਡੇ ਕਹਿੰਦਾ ਮਤਲਬ ਬਾਕੀ ਬੰਦੇ ਰਹੇ ਜਸਨੀ ਜੀ ਬਾਕੀ ਬੰਦੇ ਬਿਲਕੁਲ ਭਗੌੜੇ ਆ ਸਾਨੂੰ ਇਹ ਵੀ ਡਰਿਆ ਕਿ ਜਿਹੜਾ ਇਹਨਾਂ ਦਾ ਛੋਟਾ ਦਿਹੁਰਿਆ ਉਹਦੇ ਤੇ ਵੀ ਥ੍ਰੈਟ ਕਾਲਸ ਆ ਰਹੀਆਂ ਆ ਉਹਦੇ ਤੇ ਵੀ ਉਹ ਮਤਲਬ ਸਾਡੇ ਖੱਬੇ ਪਤਾ ਲੱਗ ਰਿਹਾ ਕਿ ਉਹਦੇ ਤੇ ਵੀ ਉਹਨਾਂ ਨੇ ਮਤਲਬ ਨੁਕਸਾਨ ਕਰਨ ਦੀ ਕੋਸ਼